ਤੇ ਵੀਰੋ ਅੱਜ ਆਪਾਂ ਨਾ ਇੱਧਰ ਲੰਘੇ ਜਾ ਰਹੇ ਸੀਗੇ ਤੇ ਆਪਾਂ ਤੁਹਾਨੂੰ ਦਿਖਾਈਏ, ਕੁਛ ਕੁ ਗਾਵਾਂ ਬੈਠੀਆਂ ਸੀ ਤੇ ਦਿਖਾਉਣੇ ਆਪਾਂ ਤੁਹਾਨੂੰ। ਤੇ ਉਹ ਬੈਠੇ ਨੇ ਚਾਰ ਪੰਜ ਗਾਵਾਂ। ਤੇ ਆ ਇਹਨਾਂ ਲਈ ਜਿਹੜਾ ਘਾਹ ਫੂਸ ਰੱਖਿਆ ਹੋਇਆ ਹੈਗਾ ਇਹਨਾਂ ਨੇ, ਜਿਵੇਂ ਆਪਾਂ ਆਪਣੇ ਘਾਹ ਉਗਾ ਦਿੰਦੇ ਆਂਗੇ, ਇਦਾਂ ਖਾਣ ਨੂੰ ਰੱਖਿਆ ਹੋਇਆ ਹੈਗਾ। ਤੇ ਬਾਕੀ ਆਪਾਂ ਚੱਲਾਂਗੇ ਨਾ ਹੁਣ ਬਲੌਗ ਬਣਾਉਣੇ ਜਿਹੜਾ ਹੈਗਾ ਸ਼ੁਰੂ ਕਰਾਂਗੇ, ਆਪਾਂ ਤੁਹਾਨੂੰ ਡੈਰੀ ਫਾਰਮ ਵੀ ਦਿਖਾਵਾਂਗੇ ਤੇ ਵੈਸੇ ਵੀ ਆਪਾਂ ਬਲੌਗ ਬਣਾਇਆ ਕਰਾਂਗੇ। ਤੇ ਰਸਤੇ ਦੇ ਵਿੱਚ ਸੀ ਜਿਹੜੀਆਂ ਗਾਵਾਂ ਬੈਠੇ ਸੀ ਚਾਰ ਪੰਜ, ਤੇ ਤੁਸੀਂ ਦੇਖੋ ਇਹਨਾਂ ਦੇ ਹੈੱਡ ਦੇਖੋ ਕਿੰਨੇ ਹੈਵੀ ਨੇਗੇ। ਤੇ ਬਾਕੀ ਕਾਫੀ ਵੱਡਾ ਬਣਿਆ ਹੋਇਆ ਹੈਗਾ, ਉਹ ਦੂਰ ਵੀ ਬੈਠੇ ਨੇ ਗਾਵਾਂ। ਤੇ ਇਹ ਪ੍ਰਾਈਵੇਟ ਪ੍ਰਾਪਰਟੀ ਹੈਗੀ, ਇੱਥੇ ਅਲਾਊਡ ਨਹੀਂ ਹੈਗਾ ਜਾਣਾ, ਤਾਂ ਕਰਕੇ ਆਪਾਂ ਅੰਦਰ ਨਹੀਂ ਜਾ ਸਕਦੇ ਹੈਗੇ। ਬਸ ਆਹ ਚਾਰ ਪੰਜ ਗਾਵਾਂ ਦਿਖ ਗਈਆਂ ਸੀ। ਤੇ ਬਾਕੀ ਵੀਰੋ ਹੁਣ ਆਪਾਂ ਚੱਲਦੇ ਆਂਗੇ ਨਾ ਜਿੱਥੇ ਉਰੇ ਵਾਈਨ ਬਣਦੀ ਹੈਗੀ, ਵੀ ਜਿਹੜੇ ਅੰਗੂਰ ਦੇ ਬਾਗ ਨੇਗੇ ਨਾ, ਆਪਾਂ ਤੁਹਾਨੂੰ ਦਿਖਾ ਕੇ ਲਿਆਉਣੇ ਹੈਗੇ ਵੀ ਉਹ ਕਿੱਦਾਂ ਦੇ ਨੇਗੇ, ਕੀ ਵਾਈਨ ਵਗੈਰਾ ਕਿਸ ਤਰ੍ਹਾਂ ਤਿਆਰ ਹੁੰਦੀ ਹੈਗੀ। ਤੇ ਚੱਲਦੇ ਆਂ ਭਰਾਵੋ ਆਪਾਂ ਫਿਰ। ਤੇ ਵੀਰੋ ਅੱਜ ਆਪਾਂ ਜਿੱਥੇ ਵਾਈਨ ਟੈਸਟ ਹੁੰਦੀ ਹੈਗੀ, Australia ਦੀ ਵਾਈਨ ਸਭ ਤੋਂ ਨੰਬਰ ਵਨ ਵਾਈਨ ਮੰਨੀ ਜਾਂਦੀ ਹੈਗੀ, ਤੇ ਇੱਥੇ ਵਾਈਨ ਆ ਜਿਹੜੀ ਤਿਆਰ ਹੁੰਦੀ ਹੈਗੀ। ਤੇ ਆਪਾਂ ਇੱਥੇ ਰੁਕੇ ਸੀਗੇ ਤੇ ਕਾਫੀ ਕੂਫੀ ਪੀਵਾਂਗੇ ਤੇ ਤੁਹਾਨੂੰ ਅੱਗੇ ਵੀ ਦਿਖਾਵਾਂਗੇ ਆਪਾਂ ਹਨਾ ਵੀ ਵਾਈਨ ਕਿਵੇਂ ਤਿਆਰ ਕਰਦੇ ਨੇਗੇ। ਇਹ ਜਿਹੜਾ ਏਰੀਆ ਗਾ ਇੱਥੇ ਵਾਈਨ ਟੈਸਟਿੰਗ ਏਰੀਆ ਹੈਗਾ, ਵੀ ਆਪਾਂ ਵਾਈਨ ਵਗੈਰਾ ਟੈਸਟ ਕਰ ਸਕਦੇ ਆਂਗੇ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਿੰਨਾ ਕੁ ਤੁਹਾਨੂੰ ਦਿਖਾ ਸਕੇ ਦਿਖਾਵਾਂਗੇ। ਦੇਖੀ ਲੋ ਵੀਰੋ ਆਪਣੀ ਕੈਪੂਚੀਨੋ ਕਾਫੀ ਆ ਚੁੱਕੀ ਹੈਗੀ, ਲੱਗੇ ਆਪਾਂ ਪੀਣ।
ਹੈਲੋ ਗਾਇਸ, ਕਿਵੇਂ ਜੇ ਸਾਰੇ? ਕਰੋ ਇੰਜੋਏ ਕਾਫੀ।
ਤੇ ਆਜੋ ਵੀਰੋ ਤੁਹਾਨੂੰ ਦਿਖਾਈਏ ਆਪਾਂ ਵਿਊ। ਤੇ ਆਹ ਹੈਗੀ ਆ ਬੋਟ, ਇਹ ਪਰਸਨਲ ਬੋਟ ਹੈਗੀ ਕਿਸੇ ਦੀ। ਤੇ ਆਹ ਭਰਾਵੋ ਹੈਗੀ ਆ ਪਰਸਨਲ ਬੋਟ। ਤੇ ਬਾਕੀ ਤੁਸੀਂ ਵਿਊ ਦੇਖੋ ਕਿੰਨਾ ਸੋਹਣਾ ਗਾ। ਤੇ ਇੱਕ ਆਪਾਂ ਤੁਹਾਨੂੰ ਹੋਰ ਦਿਖਾਉਣੇ ਆਗੇ ਕੋਰਟ ਮੈਰਿਜ, ਜਿੱਥੇ ਨਾ ਕੋਰਟ ਮੈਰਿਜ ਹੁੰਦੀ ਹੈਗੀ ਤੇ ਸ਼ਾਮ ਨੂੰ ਤੇ ਇੱਥੇ ਬਣਿਆ ਹੋਇਆ ਹੈਗਾ ਬਹੁਤ ਵਧੀਆ। ਪਹਿਲਾਂ ਇੱਧਰ ਆਪਾਂ ਤੁਹਾਨੂੰ ਲੋਕੇਸ਼ਨ ਦਿਖਾ ਦਈਏ ਜਿੱਥੇ ਆਪਾਂ ਕਾਫੀ ਪੀਤੀ ਸੀਗੀ, ਜਿਹੜਾ ਤੁਸੀਂ ਦੇਖ ਰਹੇ ਹੋਗੇ। ਤੇ ਇੱਥੇ ਕੋਰਟ ਮੈਰਿਜ ਹੁੰਦੀ ਹੈਗੀ ਤੇ ਇੱਥੇ ਬੈਠ ਜਾਂਦੇ ਨੇ ਆ ਕੇ ਫੈਮਿਲੀ ਵਾਲੇ, ਤੇ ਇੱਥੇ ਮਤਲਬ ਸਾਰਾ ਕੁਝ ਹੁੰਦਾ ਹੈਗਾ। ਇਹ ਲੱਗਿਆ ਹੋਇਆ ਕੋਰਟ ਮੈਰਿਜ ਵਾਸਤੇ।
ਇਹ ਫਾਰਮ ਹਾਊਸ ਆ ਜਿਹੜੇ ਜਿਨ੍ਹਾਂ ਦੀਆਂ ਲੈਂਡਸ ਨੇ ਵੀ ਆਹ ਵੇਖੋ ਚਾਰ ਚੁਫੇਰੇ ਇਹਨਾਂ ਦੀਆਂ।
ਠੀਕ ਹੈ ਵੀਰ,
ਫਿਰ ਇਹ ਆਪ ਵੀ ਲੈਂਡਸ ਦੇ ਵਿੱਚ ਨਾਲ ਹੀ ਰਹਿੰਦੇ, ਇਹਨਾਂ ਦੀਆਂ ਆਪਣੀਆਂ ਪਰਸਨਲ ਪ੍ਰਾਪਰਟੀਆਂ ਨੇ।
ਠੀਕ ਹੈ ਜੀ।
ਤੇ ਆਪ ਇਹ ਕਿੱਦਾਂ ਵੀ ਇਹਨਾਂ ਦੀਆਂ ਫਾਰਮ ਹਾਊਸ ਇੱਥੇ ਵੀ ਹੈਗੀਆਂ ਪ੍ਰਾਪਰਟੀਆਂ, ਸਿਟੀ ਸਾਈਡ ਵੀ ਰਹਿੰਦੇ ਨੇ ਵੀ ਜਿੱਦਾਂ ਹਾਂ ਵੀਕ ਦੇ ਵਿੱਚ ਦੋ ਤਿੰਨ ਦਿਨ ਜਿੱਦਾਂ ਇੱਥੇ ਰਹਿ ਜਾਂਦੇ ਆ, ਤੇ ਬਾਕੀ ਜਿਹੜਾ ਇਹਨਾਂ ਦਾ ਆਪ ਦਾ ਉੱਧਰ ਬਿਜ਼ਨਸ ਆ, ਉੱਧਰ ਵੀ ਇਹ ਮਤਲਬ ਸਿਟੀ ਸਾਈਡ ਵੀ ਰਹਿੰਦੇ।
ਹੂੰ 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 ਇਹ ਜੇ ਇਹ ਇਹ ਜਿਹੜੀ ਮਤਲਬ ਵਾਈਨ ਹੈਗੀ, ਜਦੋਂ ਇਹ ਅੰਗੂਰ ਬਣ ਜਾਂਦੇ ਨੇਗੇ।
ਹਾਂ, ਇਹਨੂੰ ਸਟੋਰ ਕਰਦੇ ਆ ਫਿਰ ਜਦੋਂ ਪੁਰਾ ਨਹੀਂ, ਇਹਨਾਂ ਨੇ ਬੰਦੇ ਰੱਖੇ ਹੁੰਦੇ ਆ, ਜਿੱਦਾਂ ਆਪਾਂ ਜੋਬਾਂ ਕਰਦੇ ਆ ਕਿਤੇ ਵੀ, ਐਦਾਂ ਇਹਨਾਂ ਨੇ ਰੱਖੇ ਹੁੰਦੇ ਆ, ਫਿਰ ਕਰਕੇ ਸਟੋਰ ਕਰਦੇ ਨੇ ਇਹ ਚੀਜ਼ਾਂ।
ਅੱਛਾ, ਆਪ ਹੀ ਆਪ ਹੀ ਤਿਆਰ ਕਰਦੇ ਨੇ ਵਾਈਨ। ਠੀਕ ਆ। ਹੂੰ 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 ਜਿਵੇਂ ਜਿਵੇਂ ਹੁਣ ਮੈਂ ਆਪਾਂ ਇਹ ਕਹਿ ਦਈਏ, ਜਿਵੇਂ ਹੁਣ ਮੰਨ ਲਓ ਕਿਸੇ ਲਵੇ ਪੰਜ ਕਿੱਲੇ ਨੇ, ਉਹਨੇ ਆਪਦੇ ਆਹ ਅੰਗੂਰ ਲਗਾਏ ਹੋਏ ਨੇ, ਵੀ ਉਹਦੀ ਮਤਲਬ ਜੋ ਵੀ ਉਹਨੇ ਤਿਆਰ ਕਰਨਾ ਵਾਈਨ, ਉਹਦੀ ਉਹ ਆਪਦੀ ਆਪ ਤਿਆਰ ਕਰਕੇ ਸੇਲ।
ਹਾਂਜੀ, ਇਹ ਇਹਨਾਂ ਨੇ ਨਾ ਨਾ ਇਹਨਾਂ ਨੇ ਕੀ ਕਰਨਾ ਵਾ ਵੀ ਜਦੋਂ ਸਟੋਰ ਕਰਕੇ ਇਹਨਾਂ ਨੇ ਸੇਲ ਕਰਨੀ ਆ, ਸੇਲ ਕਰਨੇ ਆ।
ਅੱਛਾ, ਅੰਗੂਰ ਸੇਲ ਕਰਦੇ ਨੇ।
ਇਹਨਾਂ ਦਾ ਬਸ ਅੰਗੂਰਾਂ ਦਾ ਹੀ ਕੰਮ ਆ ਵੀ ਜਿੱਦਾਂ ਆਪਣਾ ਕੋਈ ਆਪਣਾ ਇੰਡੀਆ ਕੋਈ ਕੰਮ ਆ, ਕਣਕ ਝੋਨੇ ਦਾ ਕੰਮ ਆ ਵੀ ਆਪਾਂ ਮੰਡੀ ਦੇ ਦੇਣਾ, ਇਹਨਾਂ ਦਾ ਵੀ ਫੈਕਟਰੀਆਂ 'ਚ ਇਹਨਾਂ ਨੇ ਵੇਚਣਾ ਵਾ।
ਓਕੇ। ਜਿਵੇਂ ਆਪਾਂ ਜੀਰੀ ਕਣਕ ਵੇਚ ਦਿੰਦੇ ਆਂਗੇ ਅੱਗੇ, ਹਾਂ ਮੰਡੀ 'ਚ ਦੇ ਦਿੰਦੇ ਆਂਗੇ। ਅੱਛਾ,
ਉਹਨਾਂ ਨੇ ਉਹ ਫਿਰ ਪੁਰਾਣਾ ਕਰਕੇ ਫਿਰ ਉਹਨਾਂ ਦੀਆਂ ਵੀ ਵਾਈਨ ਅੱਗੇ ਤਿਆਰ ਕਰਨੀ ਆ ਵੀ ਇਵੇਂ ਆ।
ਠੀਕ ਆ, ਠੀਕ ਆ,
ਹਾਂ, ਇਹਨਾਂ ਦਾ ਬਸ ਇਹਨੂੰ ਫਰੂਟ ਇਹਨੂੰ ਤਿਆਰ ਤਾਂ ਕਰਨ ਦਾ ਕੀ ਮਤਲਬ ਆ ਤੇ ਵੇਚਣ ਤੱਕ ਮਤਲਬ ਆ ਵੀ ਆਪੇ ਇਹਨਾਂ ਨੇ ਆਪਣੇ ਬੰਦੇ ਲਾਏ ਆ, ਉਹਨਾਂ ਨੇ ਕਰਕੇ ਟਰੱਕਾਂ ਦੇ ਚੱਲ ਜਾਣਾ।
ਓਕੇ, ਠੀਕ ਆ। ਹੂੰ ਹੂੰ ਤੇ ਬਾਕੀ ਵੀਰੋ ਦੇਖੋ ਤੁਸੀਂ ਅੰਗੂਰ ਵੀ ਇੱਦਾਂ ਇਹਨਾਂ ਨੇ ਨਾ ਸੈਟਿੰਗ ਕੀਤੀ ਹੋਈ ਆ, ਲੱਕੜ ਸਾਰੇ ਕਿਤੇ ਲੱਕੜ ਲੱਗੀ ਹੋਈ ਹੈਗੀ, ਤੇ ਬਾਕੀ ਸਪੇਸ ਵੀ ਬਹੁਤ ਜ਼ਿਆਦਾ ਹੈਗੀ ਵਿੱਚ ਇਹਦੇ, ਤੋੜਨੇ ਸੌਖੇ ਆ ਆਪਣੇ।
ਵੇਖ, ਇੱਕ ਤੇ ਤੋੜਨੇ ਸੌਖੇ ਆ, ਦੂਜਾ ਮੀਂਹ ਮੂੰਹ ਜਿੰਨਾ ਮਰਜ਼ੀ ਪੈ ਜੇ ਇਹਦਾ ਨੁਕਸਾਨ ਨਹੀਂ ਹੈਗਾ, ਹਨਾ।
ਠੀਕ ਆ।
ਵੀ ਵੇਖੋ ਮੀਂਹ ਪੈ ਜਾਊਗਾ, ਵੱਧ ਤੋਂ ਵੱਧ ਇੱਥੇ ਤੱਕ ਪਾਣੀ ਚੱਲ ਜਾਊਗਾ, ਇੰਨਾ ਤੇ ਨਹੀਂ ਹੜ੍ਹ ਆ ਗਿਆ ਆ ਜਾਂਦਾ ਵੀ ਫੇਰ ਵੀ ਇਹ ਸੇਵ ਆ।
ਹੂੰ ਹਾਂ ਹਾਂ,
ਪਰ ਇਹਨਾਂ ਨੇ ਬਾਕੀ ਇੰਸ਼ੋਰੈਂਸਾਂ ਕਰਾਈਆਂ ਹੁੰਦੀਆਂ ਨੇ ਵੀ ਕੋਈ।
ਸੇਫ ਆ, ਹਾਂ, ਓਕੇ। ਤੇ ਆ ਇੱਦਾਂ ਪਾਣੀ ਵਾਲਾ ਸਿਸਟਮ ਲੱਗਿਆ ਹੋਇਆ ਹੈਗਾ, ਨਿਊਜ਼ਲਾਂ ਲੱਗੀਆਂ ਹੋਈਆਂ ਨੇਗੀਆਂ, ਇਹ ਸਾਰਾ ਕੁਛ ਇਹ ਬਿਲਕੁਲ ਲੱਕੜ ਤੇ ਹੀ ਬਣਾਇਆ ਹੋਇਆ ਇਹਨਾਂ ਨੇ। ਆ ਦੇਖੋ ਤੁਸੀਂ, ਲੱਕੜ ਦੀ ਜ਼ਿਆਦਾ ਵਰਤੋਂ ਕਰਦੇ ਨੇ। ਸਭ ਤੋਂ ਮੇਨ ਚੀਜ਼ ਕੀ ਹੈਗੀ, ਇਹ ਨਾ ਸਪੇਸ ਰੱਖਦੇ ਨੇਗੇ ਖੁੱਲ੍ਹੀ ਵਧੀਆ ਐਨ ਵਿੱਚ ਤੋੜਨ ਵਾਸਤੇ, ਜਾਂ ਵਿੱਚ ਉਹ ਛੋਟਾ ਟਰੈਕਟਰ ਵੀ ਚਲਾਉਂਦੇ ਹੋਣਗੇ ਇਹਨੂੰ।
ਹਾਂ, ਛੋਟੇ ਟਰੈਕਟਰ ਜਾਂ ਟਰਾਲੀਆਂ ਨਿੱਕੀਆਂ ਨਿੱਕੀਆਂ ਚੱਲਦੀਆਂ ਵਾ।
ਹਾਂ
ਬਾਕੀ ਵੇਖੋ ਵੀ ਆਪਣੇ ਜਦੋਂ ਇੰਡੀਆ ਫਸਲ ਹੁੰਦੀ ਹੈ, ਥੱਲੇ ਘਾਹ ਕਿੰਨਾ ਹੁੰਦਾ ਵਾ, ਵੀ ਕੋਈ ਸੱਪ ਸੁੱਪ ਹਨਾ ਵੀ ਚੀਜ਼ਾਂ, ਇਹ ਚੀਜ਼ ਦਾ ਬਹੁਤ ਸੇਫਟੀ ਆ ਵੇਖੋ।
ਹੂੰ ਹਾਂ ਉਰੇ ਹਾਂ ਸੇਫਟੀ, ਹਾਂ ਬਿਲਕੁਲ ਘਾਹ ਨਹੀਂ ਹੈਗਾ ਇਹ।
ਹਾਂ।
ਤੇ ਬਾਕੀ ਵੀਰੋ ਜਿਹੜੇ ਅੰਗੂਰ ਨੇਗੇ ਆ ਤੁਸੀਂ ਦੇਖੋ ਤਿਆਰੀ 'ਚ ਨੇਗੇ ਬਸ। ਵੈਸੇ ਵੀ ਜਿਹੜੀ ਵਾਈਨ ਆ ਗਈ ਨਾ, Australia ਦੀ ਵਾਈਨ ਜ਼ਿਆਦਾ ਵਧੀਆ ਮੰਨੀ ਗਈ ਹੈਗੀ, ਕਿਉਂਕਿ ਇੱਥੇ ਵਧੀਆ ਪ੍ਰੋਡਕਸ਼ਨ ਹੁੰਦੀ ਹੈਗੀ ਵਾਈਨ ਦੀ। ਤੇ ਬਾਕੀ ਤੁਹਾਨੂੰ ਵੈਦਰ ਦਿਖਾਈਏ, ਬਹੁਤ ਵਧੀਆ ਵੈਦਰ ਆਗਾ। ਤੇ ਵੀਰੋ ਇਹ ਹੈਗਾ ਸੀ ਛੋਟਾ ਜਿਹਾ ਬਲੌਗ Australia ਦੇ ਵਿੱਚ ਪਹਿਲਾ ਬਲੌਗ ਆਪਣਾ ਇਹ, ਕਿਉਂਕਿ ਥੋੜਾ ਜਿਹਾ ਆਪਾਂ ਸੈਟਿੰਗ ਕਰ ਰਹੇ ਸੀਗੇ, ਜੌਬ ਦੀ ਸੈਟਿੰਗ ਲਾ ਲਓ ਨਾ, ਤੇ ਤਾਂ ਕਰਕੇ ਟਾਈਮ ਨਹੀਂ ਲੱਗਿਆ। ਬਹੁਤ ਭਰਾ ਇੰਸਟਾ ਤੇ ਵੀ ਕਮੈਂਟ ਕਰਦੇ ਸੀ ਵੀ ਤੁਸੀਂ ਕੋਈ ਵੀਡੀਓ ਨਹੀਂ ਪਾ ਰਹੇ, ਡੈਰੀ ਫਾਰਮ ਆ ਜਿਹੜਾ ਉਹ ਕਿਵੇਂ ਚੱਲਦਾ। ਤੇ ਭਰਾਵੋ ਜਿਹੜਾ ਆਪਣਾ ਇੰਡੀਆ ਦੇ ਵਿੱਚ ਡੈਰੀ ਫਾਰਮ ਆਗਾ ਉਹ ਇੱਦਾਂ ਹੀ ਰਹੂਗਾ, ਉਹਨੂੰ ਆਪਾਂ ਹੋਰ ਡਿਵੈਲਪਮੈਂਟ ਕਰਾਂਗੇ, ਇਹ ਨਹੀਂ ਹੈਗਾ ਵੀ ਆਪਾਂ ਉਹਨੂੰ ਬੰਦ ਕਰ ਦਾਂਗੇ। ਤੇ ਮਤਲਬ ਕਈ ਭਰਾ ਪੁੱਛਦੇ ਨੇ ਵੀ ਕਿਵੇਂ ਸਾਂਭੋਗੇ, ਜਿਹੜਾ ਭਰਾਵੋ ਬਿਜ਼ਨਸ ਹੁੰਦਾ ਗਾ ਉਹ ਜ਼ਰੂਰੀ ਨਹੀਂ ਹੈਗਾ ਇੱਕ ਰੱਖਣਾ ਗਾ, ਆਪਾਂ ਉਰੇ ਵੀ ਕਰ ਸਕਦੇ ਆਂਗੇ, ਤੇ ਉਹ ਆਪਣੇ 'ਚ ਸਮਰੱਥਾ ਹੋਣੀ ਚਾਹੀਦੀ ਆ ਕਰਨ ਵਾਸਤੇ। ਤਾਂ ਕਰਕੇ ਉਹ ਡੈਰੀ ਫਾਰਮ ਇੱਦਾਂ ਹੀ ਚੱਲੂਗਾ, ਬੰਦ ਨਹੀਂ ਹੁੰਦਾ ਹੈਗਾ। ਉਹਦੀਆਂ ਵੀ ਆਪਾਂ ਵੀਡੀਓਜ਼ ਮੰਗਵਾ ਕੇ ਉਹ ਵੀ ਤੁਹਾਨੂੰ ਆਪਾਂ ਦਿਖਾਇਆ ਕਰਾਂਗੇ ਵੀ ਉੱਥੇ ਕੀ ਅਪਡੇਟ ਆ ਗਈ। ਤੇ ਬਾਕੀ ਵੀਰੋ ਆਪਾਂ ਵੀਕ ਦੇ ਵਿੱਚ ਇੱਕ ਬਲੌਗ ਬਣਾਇਆ ਕਰਾਂਗੇ। ਜਿੱਦਾਂ ਉਰੇ ਡੈਰੀ ਫਾਰਮ ਨੇਗੇ, ਹੌਲੀ ਹੌਲੀ ਆਪਾਂ ਨੂੰ ਪਤਾ ਲੱਗੂਗਾ, ਇੱਥੇ ਦਾ ਭੇਤ ਆਊਗਾ ਵੀ ਕਿੱਥੇ ਡੈਰੀ ਫਾਰਮ ਨੇ, ਕਿਵੇਂ ਦੀ ਖੇਤੀ ਕਰਦੇ ਨੇਗੇ। ਉਹ ਜੋ ਵੀ ਚੀਜ਼ ਹੋਊਗੀ ਆਪਾਂ ਤੁਹਾਨੂੰ ਪਹੁੰਚਾਇਆ ਕਰਾਂਗੇ। ਨਾਲੇ ਉਰੇ ਦੇ ਡੈਰੀ ਫਾਰਮਾਂ ਦਾ ਜੋ ਵੀ ਤਕਨੀਕ ਵਰਤਦੇ ਨੇਗੇ ਤੇ ਜੋ ਆਪਾਂ ਇੰਡੀਆ ਦੇ ਵਿੱਚ ਕਰ ਸਕਦੇ ਆਂਗੇ, ਉਹ ਵੀ ਤੁਹਾਡੇ ਤੱਕ ਆਪਾਂ ਜਾਣਕਾਰੀ ਲੈ ਕੇ ਆਇਆ ਕਰਾਂਗੇ। ਹਫਤੇ ਦੇ ਵਿੱਚ ਕੋਸ਼ਿਸ਼ ਕਰਿਆ ਕਰਾਂਗੇ ਇੱਕੇ ਬਲੌਗ ਪਿਆ ਕਰੂਗਾ ਤੇ ਉਹ ਆਪਾਂ ਪਾਇਆ ਕਰਾਂਗੇ, ਮਿਸ ਨਹੀਂ ਕਰਦੇ ਹੈਗੇ। ਤੇ ਬਾਕੀ ਭਰਾਵੋ, ਆਪਣੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਵੀਰੋ ਮਿਲਾਂਗੇ ਆਪਾਂ ਅਗਲੇ ਬਲੌਗ ਦੇ ਵਿੱਚ।